ਧੂਰੀ ਨੇੜਲੇ ਪਿੰਡ ਚਾਂਗਲੀ ਦੇ ਮੋੜ ਤੇ ਇੱਕ ਤੀਹ ਸਾਲਾ ਔਰਤ ਤੇ ਉਸ ਦੀ ਲੜਕੀ ਸੰਘੇੜਾ ਤੋਂ ਨਾਭਾ ਜਾ ਰਹੀ ਪੀਆਰਟੀਸੀ ਬੱਸ ਦੇ ਵਿੱਚੋਂ ਡਿੱਗ ਪਈਆਂ, ਜਿਸ ਕਾਰਨ ਔਰਤ ਦੀ ਮੌਤ ਹੋ ਗਈ ਅਤੇ ਬੇਟੀ ਗੰਭੀਰ ਜ਼ਖਮੀ ਹੋ ਗਈ। ਉਸ ਨੂੰ ਧੂਰੀ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕਾ ਦੇ ਪਤੀ ਨੇ ਦੱਸਿਆ ਕਿ ਅਸੀਂ ਅੱਜ ਸਵੇਰੇ ਪਰਿਵਾਰ ਸਮੇਤ ਨਾਭਾ ਜਾ ਰਹੇ ਸੀ। ਪਿੰਡ ਚਾਂਗਲੀ ਮੋੜ ਤੇ ਪੀਆਰਟੀਸੀ ਬੱਸ ਚਾਲਕ ਨੇ ਤੇਜ਼ ਰਫ਼ਤਾਰ ਬੱਸ ਨੂੰ ਮੋੜ ਦਿੱਤਾ, ਜਿਸ ਕਾਰਨ ਮੇਰੀ ਪਤਨੀ ਅਤੇ ਮੇਰੀ ਲੜਕੀ ਸੜਕ ਤੇ ਡਿੱਗ ਪਈਆਂ ਅਤੇ ਮੇਰੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਨੇ ਬੱਸ ਡਰਾਈਵਰ ਤੇ ਲਾਪਰਵਾਹੀ ਦੇ ਨਾਲ ਚਲਾਉਣ ਦੇ ਦੋਸ਼ ਲਗਾਏ। ਬੱਸ ਕੰਡਕਟਰ ਨੇ ਕਿਹਾ ਕਿ ਮੈਂ ਬੱਸ ਵਿੱਚ ਟਿਕਟ ਦੇ ਰਿਹਾ ਸੀ, ਪਰ ਧੁੰਦ ਕਾਰਨ ਬੱਸ ਹੌਲੀ ਚੱਲ ਰਹੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਕੋਲ ਦੋ ਮਰੀਜ਼ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਇੱਕ ਲੜਕੀ ਇਲਾਜ ਦੇ ਅਧੀਨ ਹੈ।
ਕੀ ਨਾਮ ਆ ਵੀਰ ਤੁਹਾਡਾ ਜੀ?
ਰਵੀ ਕੁਮਾਰ ਵੀਰ।
ਰਵੀ, ਪੁੱਛਣਾ ਚਾਹੁੰਦਾ ਕੀ ਮਾਮਲਾ ਕੀ ਹੈ, ਤੁਸੀਂ ਹਸਪੀਟਲ ਖੜੇ ਹੋ, ਕੀ ਗੱਲਬਾਤ ਕੀ ਹੈ?
ਸਰ, ਅਸੀਂ ਇੱਥੋਂ ਸੰਘੇੜੇ ਤੋਂ ਚੱਲ ਕੇ ਨਾਭੇ ਜਾਣਾ ਸੀ, ਕਰਨਾ ਸੀ ਰਿਸ਼ਤੇਦਾਰੀ 'ਚ, ਅਤੇ ਬੱਸ 'ਚ ਸਰ ਅਸੀਂ ਬੈਠੇ ਸੀ ਸਰਕਾਰੀ, ਇੱਥੋਂ ਸੰਘੇੜੇ ਤੋਂ ਸਰਕਾਰੀ ਬੱਸ 'ਚ, ਅਤੇ ਬਹੁਤ ਅਣਗਹਿਲੀ ਨਾਲ ਬੱਸ ਚਲਾ ਰਹੇ ਸੀ, ਕਰ ਰਹੇ ਸੀ ਬਹੁਤ ਜ਼ਿਆਦਾ ਅਣਗਹਿਲੀ ਨਾਲ। ਪਹਿਲਾਂ ਵੀ ਦੋ ਤਿੰਨ ਵਾਰੀ ਸਵਾਰੀ ਅਸੀਂ ਗਿਰਦੇ ਬਚੇ ਹਾਂ ਕਰੇ ਹਾਂ, ਸਾਡੇ ਕੋਲ ਬੱਚੇ ਸੀ ਛੋਟੇ, ਉਹ ਵੀ ਗਿਰਦੇ ਬਚੇ ਨੇ। ਅਤੇ ਜਦੋਂ ਲਾਸਟ 'ਤੇ ਆ ਕੇ ਮੇਰੀ ਵਾਈਫ ਅਤੇ ਮੇਰੇ ਇੱਕ ਛੋਟਾ ਬੱਚਾ ਸੀ, ਇਹਨਾਂ ਨੇ ਮੋੜ 'ਤੇ ਆ ਕੇ ਬਹੁਤ ਤੇਜ਼ ਕੱਟ ਮਾਰਿਆ ਕਰਿਆ ਅਤੇ ਮੇਰੇ ਵਾਈਫ ਅਤੇ ਮੇਰਾ ਬੱਚਾ ਦੋਨੋਂ ਜਾਣੇ ਜਾ ਕੇ ਦਵਾ ਤਾਕੀ ਵਿੱਚ ਦੀ ਬਾਹਰ ਗਿਰ ਗਏ ਕਰ ਗਏ, ਅਤੇ ਉਸ ਦੇ ਨਾਲ ਜਿਹੜੇ ਹੋਰ ਅੰਦਰ ਸਵਾਰੀਆਂ ਬੈਠੀਆਂ ਸੀ ਉਹ ਵੀ ਸੀਟ ਤੋਂ ਥੱਲੇ ਗਿਰ ਗਈਆਂ ਕਰ ਗਈਆਂ। ਇੰਨੀ ਬਹੁਤ ਤੇਜ਼ੀ ਨਾਲ ਇਹਨਾਂ ਨੇ ਕੱਟ ਮਾਰਿਆ ਕਰਿਆ ਸਰ।
ਕਿਹੜੀ ਬੱਸ?
ਇਹ P R T C bus ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਹੁਣ?
ਇਨਸਾਫ ਚਾਹੁੰਦੇ ਸਰ।
ਨਹੀਂ, ਡਿੱਗਣ ਨਾਲ ਹੋਇਆ ਕੀ ਹੈ?
ਡਿੱਗਣ ਨਾਲ ਡੈਥ ਹੋ ਗਈ ਸਰ। ਸਿਰ 'ਤੇ ਸਿਰ 'ਤੇ ਸੱਟ ਵੱਜ ਗਈ ਹਜੇ ਮੇਰੇ ਬੱਚੇ ਦੇ ਵੀ ਸਿਰ ਸਿਰ 'ਤੇ ਸਿਰ 'ਤੇ ਵਗੈਰਾ ਸੱਟਾਂ ਹੈਗੀਆਂ ਕਰ ਹੈਗੀਆਂ, ਉਹਨਾਂ ਦਾ ਸਰ ਉਹ ਕਰਵਾਉਣਾ ਕਰਨਾ।
ਡੈਥ ਕਿਹਦੀ ਹੋਈ ਹੈ ਜੀ?
ਮੇਰੇ ਵਾਈਫ ਦੀ ਸਰ।
ਕੀ ਨਾਮ ਸੀ ਉਹਨਾਂ ਦਾ?
ਸੀਮਾ ਜੀ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਹਾਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸ਼ ਲੱਗ ਰਹੇ ਨੇ ਵੀ ਬੱਸ ਤੇਜ਼ ਸੀਗੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜ੍ਹੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ, ਅਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ 'ਚੋਂ ਬਾਹਰ ਜਾ ਰਹੇ, ਪਿੱਛੇ ਖੜ੍ਹੇ।
ਟਾਕੀਆਂ ਖੁੱਲ੍ਹੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲ੍ਹੀ ਹੋਵੇ।
ਡਾਕਟਰ ਸਾਹਿਬ, ਤੁਹਾਡੇ ਕੋਲ ਕੇਸ ਆਇਆ ਇੱਕ, ਕੀ ਮਾਮਲਾ ਕੀ ਸੀ ਉਹ?
ਆਰ ਐਸ ਏ ਆਇਆ ਸੀਗਾ, ਸੈਵਨ ਫੋਰਟੀ ਫਾਈਵ 'ਤੇ ਆਇਆ ਮਾਰਨਿੰਗ, ਅਤੇ ਬਰੋਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ। ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬਰੋਡ ਡੈਡ ਹੀ ਸੀਗੇ। ਦੇਖਣ 'ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਹਾਂਜੀ।